ਮੈਂ ਇੱਕ ਨੌਜਵਾਨ ਧੀ ਦਾ ਪਿਓ ਹਾਂ, ਪਰ ਹੁਣ ਕਿਉਂਕਿ ਉਹ 10ਵੀਂ ਜਮਾਤ ਵਿੱਚ ਹੈ, 15 ਸਾਲ ਦੀ ਹੋ ਚੁੱਕੀ ਹੈ, ਤਾਂ ਹੁਣ ਉਸ ਦੇ ਆਪਣੇ ਕਈ ਕੰਮ ਹਨ ਜੋ ਉਹ ਕਰਨਾ ਚਾਹੁੰਦੀ ਹੈ। ਉਸ ਦਾ ਆਪਣਾ ਫਰੈਂਡ ਸਰਕਲ ਹੈ। ਤੇ ਆਚਾਰਯ ਜੀ, ਹੁਣ ਸਾਡੇ ਵਿਚਕਾਰ ਕੁਝ ਟਕਰਾਅ ਵੀ ਹੋ ਰਹੇ ਹਨ, ਜਿੱਥੇ ਮੈਂ ਅਜਿਹਾ ਬਣ ਗਿਆ ਹਾਂ ਕਿ
ਜੇ ਉਹਦੇ ਕੋਲ ਰਹਿਣਾ ਚਾਹੁੰਦੇ ਹੋ ਤਾਂ ਉਸ ਦਾ ਦੋਸਤ ਬਣਨਾ ਪਵੇਗਾ।
ਉਹ ਕੁਝ ਵੀ ਸਾਂਝਾ ਨਹੀਂ ਕਰ ਰਹੀ।
ਉਹ ਪਿਓ ਨਾਲ ਨਹੀਂ ਕਰੇਗੀ। ਜੇ ਦੋਸਤ ਬਣਨ ਦੀ ਕੋਸ਼ਿਸ਼ ਕਰੋਗੇ ਤਾਂ ਫਿਰ ਵੀ ਕਰ ਲਏਗੀ। ਪਤਾ ਹੈ ਨਾ ਕੀ ਕਰਦੇ ਹਨ? ਸਭ ਤੋਂ ਪਹਿਲਾਂ ਆਪਣੇ ਸਾਰੇ ਪਰਿਵਾਰ ਨੂੰ ਬਲੋਕ ਕਰ ਦਿੰਦੇ ਹਨ। ਉਹਨਾਂ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਹੋਰ ਕੋਈ ਵੀ ਕੁਝ ਵੇਖ ਲਵੇ, ਪਰ ਉਹ ਨਾ ਵੇਖਣ ਸਾਡੀ ਜ਼ਿੰਦਗੀ 'ਚ ਕੀ ਚੱਲ ਰਿਹਾ ਹੈ। ਤੇ ਘਰ ਵਾਲਿਆਂ ਲਈ ਇੱਕ ਵੱਖਰਾ ਅਕਾਊਂਟ ਬਣਾਇਆ ਜਾਂਦਾ ਹੈ, ਤਾਂ ਉਹ ਉੱਥੇ ਰਹਿੰਦੇ ਹਨ, ਪਰ ਜੋ ਅਸਲ ਅਕਾਊਂਟ ਹੁੰਦਾ ਹੈ, ਉਹ ਵੱਖਰੇ ਤਰੀਕੇ ਨਾਲ ਚੱਲ ਰਿਹਾ ਹੁੰਦਾ ਹੈ। ਇਹ ਤਾਂ ਆਮ ਗੱਲ ਬਣ ਗਈ ਹੈ, ਇਹੀ ਰਿਵਾਜ ਬਣ ਗਿਆ ਹੈ। ਪਰ ਇਹ ਨਾ ਹੋਣ ਦਿਓ। ਤੁਸੀਂ ਉਸ ਅਕਾਊਂਟ 'ਚ ਦਾਖਲ ਹੋਵੋ। ਕਿਵੇਂ? ਜੋ ਪਿਓ ਵਾਲਾ ਅਕਾਊਂਟ ਸੀ, ਉਹ ਤਾਂ ਬੰਦ ਹੋ ਗਿਆ। ਹੁਣ ਤੁਹਾਨੂੰ ਵੀ ਇੱਕ ਨਵਾਂ ਅਕਾਊਂਟ ਬਣਾਉਣਾ ਪਵੇਗਾ। ਉਹਨਾਂ ਨੂੰ ਸਭ ਕੁਝ ਪਤਾ ਹੁੰਦਾ ਹੈ। ਜਦੋਂ ਉਹ 10 ਤੋਂ 15 ਦੇ ਹੋ ਜਾਂਦੇ ਹਨ, ਤਾਂ ਤੁਹਾਨੂੰ 40 ਤੋਂ 25 ਦਾ ਹੋਣਾ ਪੈਂਦਾ ਹੈ, ਕਿਉਂਕਿ 15 ਸਾਲਾਂ ਵਾਲੇ ਅਤੇ 40 ਸਾਲਾਂ ਵਾਲੇ ਦੀ ਨਹੀਂ ਬਣਦੀ। ਉਹ ਸਿੱਧਾ ਆਖਣਗੇ, ਅੰਕਲ। ਜੇ ਤੁਸੀਂ ਉਹਨਾਂ ਦੀ ਜ਼ਿੰਦਗੀ 'ਚ ਬਣੇ ਰਹਿਣਾ ਚਾਹੁੰਦੇ ਹੋ, ਤਾਂ ਤੁਹਾਨੂੰ ਇਹ ਸਮਝਣਾ ਪਵੇਗਾ ਕਿ ਹੁਣ ਉਹ 10 ਸਾਲ ਦੀ ਨਹੀਂ ਰਹੀ।